ਜਨਵਰੀ ਦਾ ਪਵਿੱਤਰ ਮਹੀਨਾ ਸੱਚੀ ਸਿੱਖਿਆ ਦੇ ਪਾਠਕਾਂ ਦੇ ਲਈ ਦੁੱਗਣੀ ਖੁਸ਼ੀਆਂ ਲੈ ਕੇ ਆਇਆ ਹੈ। ਇੱਕ ਤਰਫ ਜਿੱਥੇ ਇਹ ਮਹੀਨਾ ਸਾਧ ਸੰਗਤ ਪੂਜਨੀਕ ਪਰਮਪਿਤਾ ਸ਼ਾਹ ਸਤਨਾਮ ਜੀ ਮਹਾਰਾਜ ਦੇ ਪਵਿੱਤਰ ਅਵਤਾਰ ਮਹੀਨਾ ਐਮਐਚ ਭੰਡਾਰੇ ਦੇ ਰੂਪ ਵਿੱਚ ਮਨਾਇਆ ਜਾ ਰਿਹਾ, ਉੱਥੇ ਹੀ ਅੱਜ ਜਨਵਰੀ ਦੇ ਇਸ ਪਵਿੱਤਰ ਮਹੀਨੇ ਵਿੱਚ ਸੱਚੀ ਸਿੱਖਿਆ ਪੱਤਰਿਕਾ ਦੁਆਰਾ ਕੱਢੇ ਗਏ ਲੱਕੀ ਡਰਾ ਦੇ ਜੇਤੂ ਪਾਠਕਾਂ ਤੇ ਵੀ ਲੱਖਾਂ ਰੁਪਇਆਂ ਦੇ ਇਨਾਮ ਦੀ ਬੁਛਾਰ ਹੋਈ ਹੈ। ਦਰਅਸਲ ਤੁਹਾਨੂੰ ਦੱਸ ਦਈਏ ਕਿ ਸੱਚੀ ਸਿੱਖਿਆ ਦਾ ਇਹ ਲੱਕੀ ਡਰਾ ਰਾਸ਼ਟਰੀ ਸਮਾਚਾਰ ਪੱਤਰ ਸੱਚ ਕਹੂੰ ਦੇ ਮੁੱਖ ਦਫ਼ਤਰ ਸਰਸਾ ਹਰਿਆਣਾ ਦੇ ਵਿੱਚ ਕੱਢਿਆ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਸੱਚ ਕਹੂੰ ਅਤੇ ਸੱਚੀ ਸਿੱਖਿਆ ਦੇ ਸਟਾਫ ਮੈਂਬਰ ਅਤੇ ਪੰਜਾਬ, ਹਰਿਆਣਾ, ਰਾਜਸਥਾਨ, ਉੱਤਰ ਪ੍ਰਦੇਸ਼, ਉੱਤਰਾਖੰਡ, ਹਿਮਾਚਲ ਦੇ ਪਚਾਸੀ ਮੈਂਬਰ ਕਮੇਟੀ ਮੈਂਬਰ ਵੀ ਮੌਜੂਦ ਰਹੇ। ਸਭ ਤੋਂ ਪਹਿਲਾਂ ਇਸ ਲੱਕੀ ਡਰਾ ਪ੍ਰੋਗਰਾਮ ਦਾ ਸ਼ੁਭਾਰੰਭ ਸੱਚੀ ਸਿੱਖਿਆ ਦੇ ਮੁੱਖ ਸੰਪਾਦਕ ਬਨਵਾਰੀ ਲਾਲ ਇੰਸਾਂ ਦਾ ਪਵਿੱਤਰ ਨਾਰਾ ਅਤੇ ਬੇਨਤੀ ਦਾ ਭਜਨ ਬੋਲ ਕੇ ਕੀਤਾ, ਜਿਸ ਦੇ ਬਾਅਦ ਉਹਨਾਂ ਨੇ ਪ੍ਰੋਗਰਾਮ ਵਿੱਚ ਪਹੁੰਚੇ ਮੁੱਖ ਮਹਿਮਾਨਾਂ ਦਾ ਅਤੇ ਮੋਤਬਰ ਲੋਕਾਂ ਨੂੰ ਪੂਜਨੀਕ ਪਰਮਪਿਤਾ ਸ਼ਾਹ ਸਤਨਾਮ ਜੀ ਮਹਾਰਾਜ ਦੇ ਪਵਿੱਤਰ ਅਵਤਾਰ ਮਹੀਨੇ ਦੀ ਵਧਾਈ ਦਿੱਤੀ, ਜਿਸ ਦੇ ਬਾਅਦ ਸੱਚੀ ਸਿੱਖਿਆ ਤੋਂ ਮਲਕੀਤ ਸਿੰਘ ਇੰਸਾਂ ਨੇ ਲੱਕੀ ਡਰਾ ਦੀ ਕਾਰਵਾਈ ਨੂੰ ਅੱਗੇ ਵਧਾਇਆ। ਤੁਹਾਨੂੰ ਦੱਸ ਦਈਏ ਕਿ ਲੱਕੀ ਡਰਾ ਅਪ੍ਰੈਲ ਵੀਹ ਸੌ ਤੇਈ ਤੋਂ ਲੈ ਕੇ ਮਾਰਚ ਵੀਹ ਸੌ ਚੌਵੀ ਤਹਿਤ ਕੱਢਿਆ ਜਾ ਰਿਹਾ ਹੈ, ਜਿਸ ਵਿੱਚ ਪਹਿਲੇ ਇਨਾਮ ਦੇ ਰੂਪ ਵਿੱਚ ਪੰਜਾਹ ਰੈਫਰੀਜਰੇਟਰ, ਸੈਕਿੰਡ ਇਨਾਮ ਦੇ ਰੂਪ ਵਿੱਚ ਸੌ ਮਲਟੀ ਕੜਾਈ, ਤੀਜੇ ਇਨਾਮ ਦੇ ਰੂਪ ਵਿੱਚ ਦੋ ਸੌ ਪੰਦਰਾਂ ਲੀਟਰ ਦੇ ਕੈਂਪਰ, ਚੌਥੇ ਇਨਾਮ ਦੇ ਰੂਪ ਵਿੱਚ ਇੱਕ ਹਜ਼ਾਰ ਡਬਲ ਬੈੱਡਸ਼ੀਟ ਅਤੇ ਪੰਜਵੇਂ ਇਨਾਮ ਦੇ ਰੂਪ ਵਿੱਚ ਪੰਜ ਹਜ਼ਾਰ ਪਾਣੀ ਦੀ ਬੋਤਲ ਸ਼ਾਮਿਲ ਸੀ। ਪ੍ਰੋਗਰਾਮ ਵਿੱਚ ਪਹੁੰਚੇ ਪੰਜਾਬ ਦੇ ਪਚਾਸੀ ਮੈਂਬਰ ਗੁਰਮੇਲ ਸਿੰਘ, ਹਰਮਨਦੀਪ ਸਿੰਘ, ਰਾਜਸਥਾਨ ਤੋਂ ਜਗਤਾਰ ਸਿੰਘ, ਬਲਰਾਜ ਗੋਦਾਰਾ, ਭੈਣ ਕ੍ਰਿਸ਼ਨਾ, ਸਰਬਜੀਤ ਕੌਰ, ਸਰਲਾ ਇੰਸਾ, ਰਿਤੂ ਇੰਸਾ ਸਮੇਤ ਹੋਰ ਵੀ ਲੋਕ ਵੱਡੀ ਗਿਣਤੀ ਵਿੱਚ ਹਾਜ਼ਰ ਸਨ।